ਪਾਠ ਇੱਕ, ਮਾਂ ਬੋਲੀ। ਬੱਚਿਓ, ਤੁਹਾਡਾ ਕੀ ਹਾਲ ਹੈ? ਅਸੀਂ ਠੀਕ ਹਾਂ ਦਾਦੀ ਜੀ। ਬੱਚਿਓ, ਤੁਹਾਨੂੰ ਪਤਾ ਅਸੀਂ ਭਾਰਤ ਦੇ ਕਿਹੜੇ ਰਾਜ ਵਿੱਚ ਰਹਿੰਦੇ ਹਾਂ? ਦਾਦੀ ਜੀ, ਅਸੀਂ ਪੰਜਾਬ ਵਿੱਚ। ਬਿਲਕੁਲ ਠੀਕ। ਹੁਣ ਦੱਸੋ, ਸਾਡੀ ਮਾਂ ਬੋਲੀ ਕਿਹੜੀ ਹੈ? ਦਾਦੀ ਜੀ, ਸਾਡੀ ਮਾਂ ਬੋਲੀ ਪੰਜਾਬੀ ਹੈ। ਸ਼ਾਬਾਸ਼! ਆਓ ਅੱਜ ਮੈਂ ਤੁਹਾਨੂੰ ਮਾਂ ਬੋਲੀ ਬਾਰੇ ਦੱਸਦੀ ਹਾਂ। ਆਓ ਮਾਂ ਬੋਲੀ ਕਵਿਤਾ ਪੜ੍ਹਦੇ ਹਾਂ। ਅਸੀਂ ਹਾਂ ਨੰਨੇ ਫੁੱਲ ਗੁਲਾਬੀ, ਮਾਂ ਬੋਲੀ ਸਾਡੀ ਪੰਜਾਬੀ। ਹਰ ਵੇਲੇ ਜਸ ਇਹਦਾ ਗਾਈਏ, ਜਗ ਵਿੱਚ ਇਹਦਾ ਮਾਣ ਵਧਾਈਏ। ਮਾਂ ਬੋਲੀ ਵਿੱਚ ਦਾਦੀ ਗਾਉਂਦੀ, ਰਾਤੀ ਸਾਨੂੰ ਬਾਤ ਸੁਣਾਉਂਦੀ। ਬਾਤਾਂ ਸੁਣਦੇ ਅੱਖ ਨਾ ਲਾਈਏ, ਜਗ ਵਿੱਚ ਇਸ ਦਾ ਮਾਣ ਵਧਾਈਏ। ਮਾਂ ਬੋਲੀ ਜਿੰਦ ਜਾਨ ਅਸਾਡੀ, ਹੈ ਪੰਜਾਬੀ ਸ਼ਾਨ ਅਸਾਡੀ। ਇਸ ਤੋਂ ਜਿੰਦੜੀ ਘੋਲ ਘੁਮਾਈਏ, ਜਗ ਵਿੱਚ ਇਸ ਦਾ ਮਾਣ ਵਧਾਈਏ। ਇਹਦੇ ਵਿੱਚ ਮਾਂ ਦੇਵੇ ਲੋਰੀ, ਇਹ ਹੈ ਮਿੱਠੀ ਦੁੱਧ ਕਟੋਰੀ। ਸੁਣ ਕੇ ਗੂੜ੍ਹੀ ਨੀਂਦ ਸੌ ਜਾਈਏ, ਜਗ ਵਿੱਚ ਇਹਦਾ ਮਾਣ ਵਧਾਈਏ। ਮਾਂ ਬੋਲੀ ਸਾਨੂੰ ਜਾਨੋਂ ਪਿਆਰੀ, ਇਹਨੇ ਪੁਸਤਕ ਮੇਰੀ ਸ਼ਿੰਗਾਰੀ। ਮਾਂ ਬੋਲੀ ਵਿੱਚ ਕਵਿਤਾ ਗਾਈਏ, ਜਗ ਵਿੱਚ ਇਸ ਦਾ ਮਾਣ ਵਧਾਈਏ। ਸਿੱਖਿਆ: ਮਾਂ ਬੋਲੀ ਦਾ ਸਤਿਕਾਰ ਕਰਨਾ ਹਰ ਵਿਅਕਤੀ ਦਾ ਕਰਤੱਵ ਹੈ।